ਕੁਝ ਹਫ਼ਤੇ ਪਹਿਲਾਂ ਪਿੰਡ ਖੋਜਾ ਬੇਟ ਦੇ ਚਰਨਜੀਤ ਸਿੰਘ ਚੰਨੀ ਪੁੱਤਰ ਸਵਰਗੀ ਕੁਲਦੀਪ ਸਿੰਘ ਜਿਹਦੀ ਸਪੇਨ ਦੇ ਬਾਰਸੀਲੋਨਾ ਸ਼ਹਿਰ ਵਿੱਚ ਭੇਤਭਰੀ ਹਾਲਤ ਵਿੱਚ ਮੌਤ ਹੋ ਗਈ ਸੀ ਦੀ ਲਾਸ਼ ਪਿੰਡ ਖੋਜਾ ਬੇਟ ਵਿਖੇ ਪੁੱਜੀ। ਮ੍ਰਿਤਕ ਚਰਨਜੀਤ ਸਿੰਘ ਚੰਨੀ ਸਮਾਜ ਸੇਵੀ ਗੁਰਪ੍ਰੀਤ ਸਿੰਘ ਪੰਮਾ ਦਾ ਭਤੀਜਾ ਸੀ। ਚੰਨੀ ਦੇ ਅੰਤਮ ਸੰਸਕਾਰ ਮੌਕੇ ਹਾਜ਼ਰ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਇਸ ਮੌਕੇ ਤੇ ਜਗਜੀਤ ਸਿੰਘ ਬਾਬਾ ਰੋਪੜ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਪੂਨਮ ਮਾਣਕ, ਭਾਜਪਾ ਦੇ ਹਲਕਾ ਇੰਚਾਰਜ ਅਸ਼ੋਕ ਅਤੇ ਹੋਰ ਲੋਕ ਹਾਜ਼ਰ ਸਨ। ਚੰਨੀ ਪਰਿਵਾਰ ਵਿੱਚੋਂ ਅੱਠ ਭੈਣਾਂ ਦਾ ਇਕਲੌਤਾ ਭਰਾ ਸੀ।
ਮੈਨੂੰ ਸ਼ਰਮਾ ਜੀ ਨੂੰ ਫੋਨ ਲਾਇਆ ਵੀ ਇੱਦਾਂ ਹੋ ਗਈ। ਸ਼ਰਮਾ ਜੀ ਨੇ ਬਾਠ ਸਾਹਿਬ ਨੂੰ ਫੋਨ ਲਾਇਆ ਵੀ ਬਾਠ ਸਾਹਿਬ ਇੱਦਾਂ ਹੋ ਗਈ। ਬਾਠ ਸਾਹਿਬ ਕਹਿੰਦੇ ਵੀ ਤੁਸੀਂ ਹੁਣੇ ਹੀ ਪਹੁੰਚੋ। ਇਹਨਾਂ ਨੇ ਸਾਨੂੰ ਮੈਡਮ ਜੀ ਕੋਲ ਨਵਾਂ ਸ਼ਹਿਰ ਭੇਜਿਆ। ਮੈਡਮ ਜੀ ਦੀ ਦੁਪਹਿਰ ਸੀਗੀ, ਦੁਪਹਿਰ ਪਤਾ ਨਹੀਂ ਆਰਾਮ ਕਰ ਰਹੇ ਸੀ, ਕੀ ਕਰ ਰਹੇ ਸੀ। ਇਹਨਾਂ ਨੇ ਉਸੇ ਦੁਪਹਿਰ ਨੂੰ ਹੀ ਸਾਨੂੰ ਮਤਲਬ ਪੰਜ ਮਿੰਟ ਦੇ ਵਿੱਚ ਲੈਟਰ ਲਿਖ ਕੇ ਸਾਨੂੰ ਇਹਨਾਂ ਨੇ ਭਰੋਸਾ ਦਵਾਇਆ ਕਿ ਤੁਸੀਂ ਮਤਲਬ ਕੋਈ ਚਿੰਤਾ ਨਾ ਕਰੋ, ਮੈਂ ਤੁਹਾਡਾ ਕੋਈ ਪੈਸਾ ਨਹੀਂ ਲੱਗਣ ਦਿੰਦੇ, ਅਸੀਂ ਤੁਹਾਡੀ ਜਿਹੜੀ ਬਾਡੀ ਆ ਉਹ ਅਸੀਂ ਇੱਥੇ ਮਤਲਬ ਪਹੁੰਚਾ ਕੇ ਦੇਵਾਂਗੇ। ਸਾਨੂੰ ਬਾਠ ਸਾਹਿਬ ਦੇ ਅਸੀਂ ਧੰਨਵਾਦੀ ਹਾਂ, ਮੈਡਮ ਪੂਨਮ ਮਾਨਕ ਜੀ ਦੇ, ਠੀਕ ਹੈ, ਅਵਿਨਾਸ਼ ਰਾਏ ਖੰਨਾ ਜੀ ਨੇ ਵੀ ਸਾਡੇ ਮਤਲਬ ਬਾਡੀ ਨੂੰ ਲਿਆਉਣ ਦੇ ਵਿੱਚ ਮਤਲਬ ਸਾਡਾ ਪੂਰਾ। ਅਸੀਂ ਮੈਂ ਮੈਡਮ ਜੀ ਦੇ ਘਰ ਜਾ ਕੇ, ਬਾਠ ਸਾਹਿਬ ਨੇ ਫੋਨ ਕੀਤਾ ਵੀ ਉੱਥੇ ਪਹੁੰਚੋ ਤੁਸੀਂ। ਮੈਂ ਮੈਡਮ ਜੀ ਦੇ ਘਰ ਜਾ ਕੇ ਰੋਇਆ ਵੀ, ਮੈਂ ਕਿਹਾ ਮੈਡਮ ਜੀ ਕਿਤੇ ਇੱਦਾਂ ਨਾ ਸੋਚਿਓ ਕਿ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ ਆ। ਇਹ ਮੈਨੂੰ ਕਹਿੰਦੇ ਪਾਰਟੀ ਕੁਛ ਵੀ ਹੋਵੇ, ਸਾਨੂੰ ਇਹਨਾਂ ਦਾ ਪੂਰਾ ਭਰੋਸਾ ਦਵਾਇਆ ਵੀ ਪਾਰਟੀ ਕੁਛ ਵੀ ਹੋਵੇ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਨਾ ਸਾਨੂੰ ਕੋਈ ਤੁਹਾਡੀ ਵੋਟ ਨਾਲ ਮਤਲਬ ਆ, ਅਸੀਂ ਤੁਹਾਡੀ ਜਿਹੜੀ ਬੋਡੀ ਆ ਉਹ ਅਸੀਂ ਇਨਸਾਨੀਅਤ ਦੇ ਨਾਤੇ ਅਸੀਂ ਲਿਆ ਕੇ ਦੇਵਾਂਗੇ ਸਾਨੂੰ ਚਾਰ ਪੰਜ ਘੰਟੇ ਦੇ ਵਿੱਚ। ਫਿਰ ਇਹਨਾਂ ਸਾਨੂੰ ਪੁੱਛਿਆ ਵੀ ਤੁਹਾਡਾ ਉੱਥੇ, ਅਸੀਂ ਕਿਹਾ ਵੀ ਉੱਥੇ ਸਾਡਾ ਬੰਦਾ ਸਪੇਨ ਦੇ ਵਿੱਚ ਪੂਰੀ ਪੈਰਵਾਈ ਧਰਮਪਾਲ ਜੀ ਨੇ ਉਹ ਕਰ ਰਹੇ ਆ, ਫਿਰ ਤੁਸੀਂ ਉਹ ਕਹਿੰਦੇ ਵੀ ਅੰਬੈਸੀ ਜ਼ਿਆਦਾ ਖੱਜਲ ਕਰਦੀ, ਅੰਬੈਸੀ ਨੇ ਕਰਨਾ ਹੈ। ਇਹਨਾਂ ਨੇ ਸਾਨੂੰ ਭਰੋਸਾ ਦਵਾ ਕੇ ਮਤਲਬ ਪੰਜਾਂ ਸੱਤਾਂ ਘੰਟਿਆਂ ਦੇ ਵਿੱਚ ਸਾਨੂੰ ਅੰਬੈਸੀ ਤੋਂ ਫੋਨ ਵੀ ਆ ਗਿਆ ਅਤੇ ਅਸੀਂ ਫਿਰ ਅੰਬੈਸੀ ਨੇ ਬਾਅਦ ਦੇ ਵਿੱਚ ਚਲੋ ਸਾਡੇ ਬੇਟੇ ਨੂੰ ਟਿਕਟ ਜਿਹੜੀ ਸੀਗੀ ਇਹ ਦੇ ਦਿੱਤੀ ਦੂਜੇ ਨੇ, ਇਹਨੇ ਬੀਮਾ ਕਰਾਇਆ ਹੋਇਆ ਸੀ, ਪਰ ਅੰਬੈਸੀ ਨੇ ਵੀ ਫੋਨ ਕੀਤਾ ਵੀ ਜੇ ਤੁਹਾਨੂੰ ਟਿਕਟ ਚਾਹੀਦੀ ਜਾਂ ਨਾਲ ਕਿਸੇ ਆਦਮੀ ਨੇ ਜਾਣਾ, ਅਸੀਂ ਉਹਨੂੰ ਵੀ ਵਾਪਸੀ ਟਿਕਟ ਦੇ ਦਿੰਦੇ ਹਾਂ। ਅਸੀਂ ਭਾਜੀ ਬਹੁਤ ਇਹਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਦੇ ਯਤਨਾਂ ਸਦਕਾ, ਠੀਕ ਹੈ ਜੀ, ਸਾਡਾ ਬੇਟਾ ਸਾਡਾ ਚਲੋ ਜਿਸ ਹਾਲਤ 'ਚ ਵੀ ਸੀਗਾ ਘਰ ਪਹੁੰਚ ਗਿਆ। ਜੇ ਇਹਨਾਂ ਦੇ ਪੂਰੇ ਪਰਿਵਾਰ ਵੱਲੋਂ ਮੈਡਮ ਪੂਨਮ ਮਾਨਕ ਜੀ ਦੇ, ਬਾਠ ਸਾਹਿਬ ਦੇ, ਅਵਿਨਾਸ਼ ਰਾਏ ਖੰਨਾ ਜੀ ਦੇ, ਸ਼ਰਮਾ ਜੀ, ਇਹਨਾਂ ਨੇ ਵਿਚਾਰਿਆਂ ਨੇ ਆਪਣਾ ਸਾਰਾ ਕੰਮ ਛੱਡ ਕੇ ਚਾਹੇ ਅੱਧੀ ਰਾਤ ਨੂੰ ਸਾਡੇ ਨਾਲ ਤੁਰੇ। ਇਹ ਅਮਨ ਜੀ ਅਤੇ ਮੈਡਮ ਜੀ ਸੁਨੀਤਾ ਚੈਰੀਟੇਬਲ ਵਾਲੇ, ਇਹ ਤਾਂ ਸਾਡੇ ਪਰਿਵਾਰ ਦੇ ਆ, ਇਹਨਾਂ ਨੇ ਤਾਂ ਤੁਰਨਾ ਹੀ ਤੁਰਨਾ ਸੀਗਾ। ਇਹਨਾਂ ਨੇ ਵੀ ਦਿਨ ਰਾਤ ਨਹੀਂ ਦੇਖਿਆ, ਜਿੱਥੇ ਮੇਰੇ ਤੋਂ ਪਹਿਲਾਂ ਮਤਲਬ ਇਹ ਗਏ ਹੋਣਗੇ ਬਈ ਇੰਨਾ ਵੀ ਮੈਂ ਕਹਿ ਸਕਦਾ ਵੀ ਮੈਨੂੰ ਜਿੱਥੇ ਤੱਕ ਉਮੀਦ ਆ ਵੀ ਹੋ ਸਕਦਾ ਇਹਨਾਂ ਨੇ ਰੋਟੀ ਵੀ ਉਹਨਾਂ ਦਿਨਾਂ 'ਚ ਮਤਲਬ ਨਾ ਖਾਧੀ। ਹਾਂ, ਅਸੀਂ ਤਾਂ ਸਾਰਿਆਂ ਦੇ ਹਮੇਸ਼ਾ ਅਸੀਂ ਰਿਣੀ ਰਹਾਂਗੇ, ਠੀਕ ਹੈ।
ਹਾਂਜੀ, ਪਿੰਡ ਜੀ?
ਪਿੰਡ ਸਾਡਾ ਬੇਗਮਪੁਰ।
ਆ ਕਿੱਦਾਂ ਪਤਾ ਲੱਗਿਆ ਇਸ ਘਟਨਾ ਬਾਰੇ?
ਇਹ ਭਾਜੀ ਹੁਣੀ ਫੋਨ ਕੀਤਾ ਸੀ ਮੈਨੂੰ ਤੇ ਬਾਬਾ ਜੀ ਹੁਣੀ ਆ, ਉਹਨੇ ਪੁੱਛਿਆ ਵੀ ਕਹਿੰਦੇ ਕੋਈ ਇੱਥੇ ਸਪੇਨ ਦੇ ਵਿੱਚ ਕੋਈ ਹੈ ਤਾਂ ਤੁਹਾਡਾ ਸਾਨੂੰ ਦੱਸੋ।
ਜੀ। ਜੀ। ਜੀ।
ਤੇ ਮੈਂ ਕਿਹਾ ਮੇਰਾ ਬ੍ਰਦਰ ਆ ਉੱਥੇ, ਤੇ ਉਹਨੂੰ ਕੰਟੈਕਟ ਕਰ ਲੈਂਦੇ ਆ। ਕਹਿੰਦੇ ਵੀ ਸਾਡੇ ਤਿੰਨ ਦਿਨ ਹੋ ਗਏ ਮੁੰਡੇ ਦਾ ਪਤਾ ਨਹੀਂ ਲੱਗਦਾ।
ਜੀ।
ਤੇ ਬ੍ਰਦਰ ਨੂੰ ਮੈਂ ਫੋਨ ਕੀਤਾ, ਉਹ ਕਿਤੇ ਗਿਆ ਸੀ, ਉਹਨੇ ਫੋਨ ਬੰਦ ਕੀਤਾ ਸੀ। ਉਹ ਸਵੇਰੇ ਜਦੋਂ ਉਹਨੇ ਖੋਲ੍ਹਿਆ ਫੋਨ, ਉਹਨੇ ਮੈਨੂੰ ਜਦੋਂ ਹੀ ਫੋਨ ਲਾ ਲਿਆ।
ਜੀ।
ਤੇ ਬਾਅਦ ਜੀ ਫਿਰ ਉਹਨਾਂ ਨੂੰ ਮੈਂ ਦੱਸਿਆ ਸਾਰਾ ਕੁਛ ਤੇ ਜਰਨੈਲ ਭਾਈ ਦਾ ਨੰਬਰ ਦਿੱਤਾ ਮੈਂ, ਤੇ ਇਹਨਾਂ ਨਾਲ ਵੀ ਗੱਲ ਹੋਈ ਤੇ ਮੁੰਡੇ ਦਾ ਨੰਬਰ ਦਿੱਤਾ, ਉਹਨੇ ਫੋਨ ਲਾਈਆਂ ਕਾਲਾਂ ਕੂਲਾਂ ਫ- ਨਹੀਂ ਚੱਕੀ।
ਜੀ।
ਉਹ ਮੇਰਾ ਬ੍ਰਦਰ ਉੱਥੇ ਟਰਾਂਸਲੇਟ ਦਾ ਕੰਮ ਕਰਦੇ ਆ।
ਜੀ।
ਜਿੱਦਾਂ ਪੁਲਿਸ ਨਾਲ ਉਹਨਾਂ ਦਾ ਆਉਣਾ ਜਾਂਦਾ, ਕੋਰਟ 'ਤੇ ਆਉਣਾ ਜਾਣਾ, ਵਧੀਆ ਢੰਗ ਨਾਲ ਰਹਿੰਦਾ ਸੀ। ਤੇ ਉਹ ਉੱਥੇ ਗਏ ਵੀ ਪਤਾ ਕੀਤਾ, ਉਹਨਾਂ ਦੇ ਇੱਕ ਮਿੱਤਰ ਹੈ ਪੁਲਿਸ ਵਾਲੇ, ਉਹਨੇ ਫਿਰ ਸਾਰੇ ਫੋਨ ਘੁਮਾ ਕੇ ਨਾ ਉਹਨਾਂ ਨੂੰ ਪਤਾ ਕਰਕੇ ਤਿੰਨਾਂ ਘੰਟੇ 'ਚ, ਦੋ ਤਿੰਨਾਂ ਘੰਟੇ 'ਚ ਮੈਂ ਭਾਈ ਨੂੰ ਫੋਨ ਲਾ ਦਿੱਤਾ ਸੀ ਤੇ ਤੁਹਾਡਾ ਜਿਹੜਾ ਮੁੰਡਾ ਉਹਦੀ ਡੈਥ ਹੋ ਚੁੱਕੀ ਹੈ, ਉਹ ਨਹੀਂ ਹੈ।
ਸਪੇਨ 'ਚ ਕਿਹੜੀ ਜਗ੍ਹਾ ਸੀ ਉਹ?
ਸਪੇਨ 'ਚ ਬਾਰਸੀਲੋਨਾ ਜੀ, ਉੱਥੇ ਇੱਕ ਸਟੇਸ਼ਨ ਪੈਂਦਾ, ਮੈਨੂੰ ਤਾਂ ਪਤਾ ਨਹੀਂ ਕੀ ਨਾਮ ਆ ਸਟੇਸ਼ਨ ਦਾ, ਉੱਥੇ ਹੋਈ ਹੈ।
ਬਾਕੀ ਐਕਸੀਡੈਂਟ ਹੈ ਜੀ ਇਹ?
ਬ੍ਰਿਜ ਦੇ ਉੱਤੇ ਉਹ ਖੜ ਕੇ ਇਹਨੇ ਕਹਿੰਦੇ ਦੂਜਾ ਕੀਤਾ, ਐਕਸੀਡੈਂਟ ਹੋਇਆ।
ਹਾਲੇ ਕੁਛ ਨਹੀਂ ਕਹਿ ਸਕਦੇ ਭਾਈ।
ਬਾਕੀ ਜਿੱਦਾਂ ਹੁਣ ਬਾਕੀ
ਹਾਂਜੀ, ਭੇਦ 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 ਭਰੀ ਹਾਲਤ ਵਿੱਚ। ਜੀ ਜੀ।
ਕੋਰਟ ਦੀ ਕਾਰਵਾਈ ਖਤਮ ਹੋ ਗਈ ਕਿ ਚੱਲ ਰਹੀ ਹੈ ਜੀ?
ਕੋਰਟ ਦੀ ਚੱਲਦੀ ਹੈ ਜੀ ਮਾੜੀ ਮੋਟੀ ਜਿਹੜੀ ਸੀਗੀ ਉਹ ਕਾਗਜ਼ੀ ਕਾਰਵਾਈ ਬੋਡੀ ਭੇਜਣ ਤੱਕ ਉਹ ਹੁਣ ਪੂਰੀ ਹੋ ਗਈ ਹੋਣੀ ਹੈ।
ਅਮਨ ਜੀ, ਆਪਣੇ ਇੰਡੀਆ 'ਚੋਂ ਕਿੱਦਾਂ ਕਿੱਦਾਂ ਕੀਤਾ ਤੁਸੀਂ, ਆਪਣੀ ਐਫਰਟ ਕਿੱਦਾਂ ਬਣਾਏ?
ਐਫਰਟ ਭਾਜੀ ਇਹਨਾਂ ਨਾਲ ਹੀ ਕੰਟੈਕਟ ਹੋਇਆ ਸੀ ਤੇ ਉੱਥੇ ਅਸੀਂ ਸਾਰੇ ਹੀ ਅ, ਇੱਥੋਂ ਡੀ ਸੀ ਸਾਹਿਬ ਤੋਂ ਮਾਰਕ ਕਰਾ ਕੇ ਐਪਲੀਕੇਸ਼ਨ ਵੀ ਦਿੱਤੀ।
ਜੀ।
ਫਿਰ ਉਸ ਤੋਂ ਬਾਅਦ ਅਸੀਂ ਕੰਟੈਕਟ ਕੀਤਾ ਅ, ਸਾਡੇ ਮੈਮ ਹੈਗੇ ਜੀ ਪੂਨਮ ਮਨਿਕ ਜੀ ਨਾਲ ਅਤੇ ਸ਼ਿਵ ਭਾਜੀ ਨੇ ਸਾਡਾ ਕੰਟੈਕਟ ਕਰਾਇਆ, ਸਾਡੇ ਪਰ ਬੈਂਟ ਸਾਹਿਬ ਦੀ ਇਹਨਾਂ ਨਾਲ ਹੋਇਆ ਜੀ।
ਜੀ।
ਇਹਨਾਂ ਨੇ ਸਾਨੂੰ ਫਿਰ ਉੱਥੇ ਮਤਲਬ ਅ, ਲੇਖੀ ਮੈਮ ਨਾਲ ਕੰਟੈਕਟ ਕਰਾਇਆ। ਉਹਨਾਂ ਨੇ ਸਾਡਾ ਸਾਰਾ ਹੀ ਮਤਲਬ ਅੰਬੈਸੀ 'ਚ ਜਿੰਨਾ ਵੀ ਸਾਡੀ ਕਾਰਵਾਈ ਸੀ, ਇਹਨਾਂ ਨੇ ਮੈਡਮ ਨੇ ਸਾਡੇ ਨਾਲ ਰਲ ਕੇ ਕਰਵਾਈ ਹੈ ਜੀ। ਪੂਨਮ ਮਨਿਕ ਜੀ ਹੈ, ਬੀਜੇਪੀ ਦੇ ਪ੍ਰਧਾਨ ਅ, ਨਵਾਂ ਸ਼ਹਿਰ ਤੋਂ।
ਜੀ।
ਕੀ ਕਾਰਵਾਈ ਮੈਮ ਕਿੱਦਾਂ ਲਿਆਉਣ ਦੇ ਵਿੱਚ ਇੱਥੇ, ਯਾਨੀ ਕਿ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਕਾਮਯਾਬ ਹੋਏ ਆ ਜੀ?
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਸਾਡੇ ਇੱਥੇ ਬੈਠੇ ਨੇ ਇਹਨਾਂ ਦੇ ਨਾਲ ਬਹੁਤ ਦੁੱਖ ਆਪਣਾ ਸਾਂਝਾ ਕਰਦੀ ਹਾਂ ਕਿ ਇਹਨਾਂ ਦੀ ਜਿਹੜੀ ਇੱਕ ਮੁਸ਼ਕਿਲ ਘੜੀ ਬਹੁਤ ਜ਼ਿਆਦਾ ਸੀ, ਪਰ ਇਹ ਸਾਡੇ ਕੋਲ ਜਦੋਂ ਆਏ ਆ ਤਾਂ ਬੜੇ ਦੁਖੀ ਸੀਗੇ ਤੇ ਕਹਿੰਦੇ ਸੀ ਕਿ ਸਾਡੀ ਬਾਡੀ ਆ ਨਹੀਂ ਰਹੀ ਉੱਧਰੋਂ ਤੇ ਸਿਰਫ ਭਾਰਤ ਸਰਕਾਰ ਹੀ ਕਰ ਸਕਦੀ ਹੈ। ਤਾਂ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਠੀਕ ਹੈ, ਰਾਜਨੀਤੀ ਗੱਲ ਇੱਕ ਡਿਫਰੈਂਟ ਹੋ ਜਾਂਦੀ ਹੈ, ਲੇਕਿਨ ਅਸੀਂ ਭਾਈਚਾਰਾ ਸਾਡਾ ਪਹਿਲਾਂ ਆ, ਜੋ ਅਸੀਂ ਇਸ ਵੇਲੇ ਤੁਹਾਡੇ ਕੰਮ ਆਵਾਂਗੇ। ਫਿਰ ਮੈਂ ਮੀਨਾਕਸ਼ੀ ਲੇਖੀ ਜੀ ਜਿਹੜੇ ਐਕਸਟਰਨਲ ਅਫੇਅਰ ਮਿਨਿਸਟਰ ਨੇ, ਉਹਨਾਂ ਨੂੰ ਮੈਂ ਮੇਲ ਕੀਤੀ, ਉਹਨਾਂ ਨਾਲ ਗੱਲ ਵੀ ਕੀਤੀ ਤੇ ਔਰ ਮੈਨੂੰ ਇਸ ਗੱਲ ਦਾ ਬੜਾ ਅੱਛਾ ਲੱਗਦਾ ਹੈ ਕਿ ਚਲੋ ਉਹਨਾਂ ਨੇ ਸਾਨੂੰ ਚਾਰ ਘੰਟਿਆਂ ਦੇ ਵਿੱਚ ਰਿਪਲਾਈ ਕੀਤਾ ਕਿ ਤੁਹਾਡੀ ਜਿਹੜੀ ਗੱਲਬਾਤ ਆ ਅਸੀਂ ਸਪੇਨ ਐਮਬੈਸੀ ਤੱਕ ਪਹੁੰਚਾ ਦਿੱਤੀ ਹੈ। ਔਰ ਸਪ ਸਪੇਨ ਐਮਬੈਸੀ ਦਾ ਫਿਰ ਇਹਨਾਂ ਨੂੰ ਫੋਨ ਆਇਆ ਸੀਗਾ ਕਿ ਤੁਹਾਡਾ ਜਿਹੜਾ ਭਾਰਤ ਸਰਕਾਰ ਨੇ ਸਾਨੂੰ ਅਪਰੋਚ ਕੀਤਾ ਔਰ ਫਿਰ ਅਗਲੇ ਦਿਨ ਵੀ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਬਾਡੀ ਹੈ ਤੁਹਾਨੂੰ ਮਿਲ ਜਾਊਗੀ ਪੋਸਟਮਾਰਟਮ ਤੋਂ ਬਾਅਦ। ਫਿਰ ਨਾਲ ਹੀ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਜਿੱਦਾਂ ਬੜੀਆਂ ਦਿੱਕਤਾਂ ਹੋਰ ਵੀ ਆ। ਉਹਨਾਂ ਨੇ ਮਤਲਬ ਮੇਰੇ ਕਹਿਣ ਦਾ ਜਿਹੜਾ ਛੋਟਾ ਜਿਹਾ ਭਾਵ ਇਹ ਹੈ ਕਿ ਸਾਡੀ ਭਾਰਤ ਸਰਕਾਰ ਨੇ ਬੜੀ ਹੈਲਪ ਕੀਤੀ, ਚੌ ਮਤਲਬ ਚਾਰ ਪੰਜ ਘੰਟਿਆਂ ਦੇ ਵਿੱਚ ਇਹਨੂੰ ਸਾਰਿਆਂ ਨੂੰ ਨਿਪਟਾ ਤਾ ਕੇਸ ਔਰ ਉਹਨਾਂ ਨੇ ਕਹਿ ਦਿੱਤਾ। ਔਰ ਸਪੇਨ ਐਮਬੈਸੀ ਤੋਂ ਇੱਧਰ ਫੋਨ ਆਇਆ ਸੀਗਾ ਕਿ ਤੁਹਾਡਾ ਸਾਰਾ ਅਸੀਂ ਕੰਮ ਕਰ ਦਿੱਤਾ। ਤਾਂ ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ। ਅਸੀਂ ਇਹਨਾਂ ਦਾ ਬੰਦਾ ਵਾਪਸ ਨਹੀਂ ਲਿਆ ਸਕਦੇ, ਇਸ ਟਾਈਮ 'ਤੇ ਅਸੀਂ ਕੁਛ ਨਹੀਂ ਕਰ ਸਕਦੇ, ਲੇਕਿਨ ਇਨਸਾਨੀਅਤ ਦਾ ਫਰਜ਼ ਇਹ ਹੈ ਕਿ ਅਸੀਂ ਜੋ ਵੀ ਕਰ ਸਕਦੇ ਹਾਂ ਅਸੀਂ ਕੀਤਾ ਅਤੇ ਚਲੋ ਹੋ ਗਿਆ। ਅਸੀਂ ਜੇ ਜ਼ਿੰਦਾ ਬੰਦਾ ਵਾਪਸ ਆਉਂਦਾ ਤਾਂ ਅਸੀਂ ਕਹਿੰਦੇ ਕਿ ਅਸੀਂ ਕੁਛ ਕੰਮ ਕੀਤਾ। ਇੱਕ ਬੋਡੀ ਨੂੰ ਲਿਆਉਣਾ ਬੜੇ ਦੁੱਖ ਦੀ ਗੱਲ ਆ ਔਰ ਮੈਂ ਇਸ ਪਰਿਵਾਰ ਦੇ ਨਾਲ ਖੜ੍ਹੀ ਹਾਂ ਔਰ ਸਾਡੀ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇਸ ਪਰਿਵਾਰ ਦੇ ਨਾਲ ਖੜ੍ਹੀ ਰਹੂਗੀ। ਕਿਤੇ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੀ ਹਰ ਵੇਲੇ ਹੈਲਪ ਕਰਾਂਗੇ। ਔਰ ਮੈਂ ਵਾਹਿਗੁਰੂ ਨੂੰ ਕਹਿੰਦੀ ਹਾਂ ਕਿ ਪਰਮਾਤਮਾ ਇੱਦਾਂ ਦਾ ਕਿਸੇ ਨਾਲ ਵੀ ਭਾਣਾ ਨਾ ਵਰਤੇ, ਪਰਮਾਤਮਾ ਇਹਨਾਂ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਵੇ ਅਤੇ ਆਪਣੇ
ਸਾਡੇ ਬੱਚਿਆਂ ਨਾਲ ਰੋਜ਼ ਇੱਦਾਂ ਦੀ ਘਟਨਾ ਕੋਈ ਦੂਜੇ ਤੀਜੇ ਦਿਨ ਆ ਜਾਂਦੀ ਹੈ ਨਾ, ਜਿੱਦਾਂ ਸਾਡੇ ਬੱਚੇ ਉੱਧਰ ਜਾ ਕੇ ਇੱਦਾਂ ਮੌਤ ਹੋ ਰਹੀ ਆ।
ਜੀ।
ਤੇ ਹਫ਼ਤਾ ਕੁ ਪਹਿਲੇ ਦੀ ਗੱਲ ਹੀ ਹੈ ਜੀ, ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਆਹ ਦੁਖਦਾਈ ਘਟਨਾ ਵਾਪਰ ਗਈ ਹੈ ਪਰਿਵਾਰ ਦੇ ਨਾਲ। ਅੱਠਾਂ ਭੈਣਾਂ ਦੇ ਵਿੱਚ ਇੱਕੋ ਭਰਾ ਸੀਗਾ, ਪਰਿਵਾਰ ਵਿੱਚ ਬਹੁਤ ਵੱਡਾ ਇੱਕ ਬਿਪਤਾ ਦੀ ਘੜੀ ਸੀਗੀ। ਅਤੇ ਇਹਨਾਂ ਨੇ ਇਹੀ ਦੱਸਿਆ ਕਿ ਸਾਨੂੰ ਡੈੱਡ ਬੋਡੀ ਲਿਆਉਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਬਾਕੀ ਲੋਕਲ ਤੋਂ ਹੋ ਨਹੀਂ ਰਿਹਾ ਕੁਛ ਵੀ, ਸੈਂਟਰ ਗੌਰਮੈਂਟ ਹੀ ਕਰ ਸਕਦੀ ਹੈ। ਅਸੀਂ ਉਦੋਂ ਹੀ ਅ, ਇਹਨਾਂ ਦੇ ਨਾਲ ਸਾਡੇ ਨੰਦ ਕਿਸ਼ੋਰ ਜੀ ਅਤੇ ਸ਼ਿਵ ਸ਼ਰਮਾ ਜੀ, ਜਿਹੜੇ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਨੇ ਕੰਟੈਕਟ ਕੀਤਾ। ਇਹਨਾਂ ਨੂੰ ਘਰੇ ਆ ਕੇ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਅਸੀਂ ਮੈਡਮ ਨਾਲ ਉਦੋਂ ਹੀ ਗੱਲ ਕੀਤੀ ਤੇ ਲਿਖ ਕੇ ਇਹਨਾਂ ਦਾ ਉਦੋਂ ਹੀ ਭਿਜਵਾ ਦਿੱਤਾ ਅਤੇ ਵਿਦਨ ਪੰਜ ਛੇ ਘੰਟਿਆਂ ਦੇ ਵਿੱਚ ਵਿੱਚ ਹੀ ਭਾਰਤ ਸਰਕਾਰ ਵੱਲੋਂ ਸਾਨੂੰ ਕਨਫਰਮੇਸ਼ਨ ਆ ਗਈ ਕਿ ਅਸੀਂ ਐਮਬੈਸੀ ਨੂੰ ਕਹਿ ਦਿੱਤਾ ਅਤੇ ਘਰ ਵਾਲਿਆਂ ਨੂੰ ਫੋਨ ਆ ਗਿਆ ਕਿ ਅਸੀਂ ਤੁਹਾਡਾ ਕਰਾ ਰਹੇ ਹਾਂ ਅਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਊਗੀ।